ਇੱਧਰ ਧੁੱਸੀ ਬੰਨ ਸੀਗਾ, ਜਦੋਂ ਧੁੱਸੀ ਬੰਨ ਟੁੱਟਿਆ ਤਾਂ ਪਾਣੀ ਸਾਰਾ ਉਹ ਇੱਧਰ ਘਰਾਂ ਦੇ ਵਿੱਚ ਮਾਰ ਕਰ ਗਿਆ ਔਰ ਅਜੇ ਵੀ ਪਾਣੀ ਪੂਰਾ ਚੜਿਆ ਹੋਇਆ ਹੋਈਆਂ ਨੇ। ਇੱਧਰ 2 ਕਮਰੇ ਸੀਗੇ ਔਰ ਜਿੱਥੇ ਤੱਕ ਤੁਹਾਨੂੰ ਉਹ ਬੀਮ ਦਿਖਾਈ ਦਿੰਦਾ ਹੈ, ਇਹ 2 ਕਮਰੇ ਸੀ ਔਰ 2 ਕਮਰਿਆਂ ਦਾ ਨਾਮੋ ਨਿਸ਼ਾਨ ਤੱਕ ਇੱਥੇ ਨਹੀਂ ਰਿਹਾ।
ਪੰਜਾ ਪੰਜਾ ਕਰਕੇ ਜੋੜਿਆ ਤੇ ਘਰ ਕੁੱਲਾ ਬਣਾਇਆ ਤੇ ਉੱਤੋਂ ਤੇ ਕਿਤੇ ਗਲ ਦਾ ਲੀੜਾ ਵੀ ਨਹੀਂ ਕੱਢਿਆ ਵਿੱਚੋਂ ਅਸੀਂ। ਤੇ ਕਮਰੇ ਦੇ ਵਿੱਚ ਕੁਛ ਨਹੀਂ ਸਾਨੂੰ ਲੱਭਾ। ਮੁੜੇ ਤੇ ਰੇ ਬੰਨ ਮਾਰਦੇ ਹੀ ਆ, ਬਸ ਬੰਨਾਂ ਦੇ ਵਿੱਚ ਰੇ, ਘਰ ਦੇ ਸਮਾਨ ਵੀ ਨਹੀਂ ਕੱਢਿਆ ਉਹਨਾਂ ਨੇ। ਬੈੱਡ ਹੀ, ਗੱਡ ਅਲਮਾਰੀ ਸੀ, ਕੂਲਰ ਹੀ, ਫਿਰ ਕੱਪੜੇ ਧੋਣ ਵਾਲੀ ਮਸ਼ੀਨ ਹੀ, ਕਲ ਕੇ ਕੁਛ ਨਹੀਂ ਕੱਢਿਆ ਵਿੱਚੋਂ।
ਜਗਬਾਣੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਜਿੱਥੇ ਹੜ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਮਾਰ ਮਾਰੀ ਹੈ, ਲੋਕਾਂ ਦੇ ਘਰ ਤੱਕ ਰੁੜ ਗਏ, ਫਸਲਾਂ ਜਿਹੜੀਆਂ ਉਹ ਤਬਾਹ ਹੋ ਗਈਆਂ, ਕੁਝ ਹਥਿਆਇਆ ਨਹੀਂ, ਲੱਭਾ ਹੀ ਨਹੀਂ ਕਿ ਘਰ ਦੇ ਵਿੱਚ ਕਿੰਨਾ ਸਮਾਨ ਸੀ, ਇੱਕ ਮੰਜਾ ਤੱਕ ਨਹੀਂ ਲੱਭਿਆ, ਬੈੱਡ ਤੱਕ ਨਹੀਂ ਲੱਭੇ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅੱਜ ਜੱਗੋ ਚੱਕ ਟਾਂਡਾ ਗੁਰਦਾਸਪੁਰ ਏਰੀਆ ਹੈਗਾ, ਗੁਰਦਾਸਪੁਰ ਦੇ ਵਿੱਚ ਬਹੁਤ ਮਾਰ ਕੀਤੀ, ਡੇਰਾ ਬਾਬਾ ਨਾਨਕ, ਕਲਾਨੌਰ, ਰਮਦਾਸ ਵਾਲੀ ਸਾਈਡ ਬਹੁਤ ਜ਼ਿਆਦਾ ਮਾਰ ਕੀਤੀ ਹੈ। ਤਾਂ ਜਿਹੜੇ ਗਰੀਬ ਪਰਿਵਾਰ ਸੀ ਜਿਨ੍ਹਾਂ ਨੇ ਮਿਹਨਤ ਕਰਕੇ ਇੱਕ ਇੱਕ ਦਿਹਾੜੀ ਲਾ ਕੇ ਆਪਣਾ ਪੈਸਾ ਇਕੱਠਾ ਕੀਤਾ ਔਰ ਆਪਣਾ ਸੁਪਨਿਆਂ ਦਾ ਘਰ ਬਣਾਇਆ ਕਿ ਅਸੀਂ ਸੋਹਣਾ ਘਰ ਬਣਾਉਣਾ ਹੈ, ਪਰ ਉਹ ਘਰ ਬਣਾਏ ਵੀ, ਪਰ ਐਸੀ ਕੁਦਰਤ ਦੀ ਮਾਰ ਪਈ ਕਿ ਅੱਜ ਉਹ ਇੱਕ ਇੱਟ ਤੱਕ ਜਿਹੜੀ ਹੈ ਇਸ ਘਰ ਦੇ ਵਿੱਚੋਂ ਨਹੀਂ ਲੱਭ ਰਹੀ। ਤਸਵੀਰਾਂ ਦਿਖਾ ਰਹੇ ਹਾਂ, ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਇਹ ਕੋਈ ਵੈਸੇ ਹੀ ਵਲਗਣ ਨਹੀਂ ਕੀਤੀ ਹੋਈ, ਬਲਕਿ ਇੱਥੇ 2 ਕਮਰਿਆਂ ਦਾ ਬਹੁਤ ਸੋਹਣਾ ਮਕਾਨ ਸੀਗਾ, 2 ਕਮਰਿਆਂ ਦਾ ਵਿੱਚ ਸਾਰਾ ਸਮਾਨ ਰੱਖਿਆ ਸੀ, ਪਰ ਹੁਣ ਜਿਹੜਾ ਕਿ ਇੱਕ ਇੱਟ ਤੱਕ ਜਿਹੜੀ ਆ ਇੱਧਰ ਨਹੀਂ ਲੱਭ ਰਹੀ। ਪਰਿਵਾਰਕ ਮੈਂਬਰਾਂ ਦੇ ਬਹੁਤ ਬੁਰੇ ਹਾਲਾਤ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਘਰ ਦੇ ਇੱਕ ਵਾਰੀ ਹਾਲਾਤ ਦਿਖਾ ਦਿੰਨਾ। ਪਾਣੀ ਦੀ ਐਸੀ ਮਾਰ ਪਈ, ਇੱਧਰ ਧੁੱਸੀ ਬੰਨ ਸੀਗਾ, ਜਦੋਂ ਧੁੱਸੀ ਬੰਨ ਟੁੱਟਿਆ ਤਾਂ ਪਾਣੀ ਸਾਰਾ ਉਹ ਇੱਧਰ ਘਰਾਂ ਦੇ ਵਿੱਚ ਮਾਰ ਕਰ ਗਿਆ ਔਰ ਅਜੇ ਵੀ ਪਾਣੀ ਪੂਰਾ ਚੜਿਆ ਹੋਇਆ। ਇੱਥੇ 2 ਕਮਰੇ ਸੀ, ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਾ, ਇੱਧਰ ਇਹ ਸਮਾਨ ਪਿਆ ਹੋਇਆ, ਇਹ ਜਿਹੜੀਆਂ ਕੰਧਾਂ ਵੀ ਡਿੱਗੀਆਂ ਹੋਈਆਂ ਨੇ। ਇੱਧਰ 2 ਕਮਰੇ ਸੀਗੇ ਔਰ ਜਿੱਥੇ ਤੱਕ ਤੁਹਾਨੂੰ ਉਹ ਬੀਮ ਦਿਖਾਈ ਦਿੰਦਾ ਹੈ, ਇਹ 2 ਕਮਰੇ ਸੀ ਔਰ 2 ਕਮਰਿਆਂ ਦਾ ਨਾਮੋ ਨਿਸ਼ਾਨ ਤੱਕ ਇੱਥੇ ਨਹੀਂ ਰਿਹਾ। ਬੈੱਡ ਸੀ, ਮੰਜੇ ਸੀਗੇ, ਹੋਰ ਕਈ ਤਰ੍ਹਾਂ ਦਾ ਜਿਹੜਾ ਸਮਾਨ ਸੀ ਉਹ ਸਾਰਾ ਸਮਾਨ ਜਿਹੜਾ ਹੈ ਇਸ ਪਾਣੀ ਦੇ ਵਿੱਚ ਰੁੜ ਗਿਆ, ਇੱਕ ਚੀਜ਼ ਤੱਕ ਜਿਹੜੀ ਉਹ ਨਹੀਂ ਲੱਭੀ। ਔਰ ਇੱਧਰ ਬਾਥਰੂਮ ਸੀਗਾ, ਬਾਥਰੂਮ ਦਾ ਵੀ ਪਤਾ ਨਹੀਂ ਲੱਗਾ ਕਿ ਬਾਥਰੂਮ ਕਿੱਧਰ ਗਿਆ। ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਰਸੋਈ ਦੇ ਵਿੱਚ ਜਿਹੜਾ ਸਮਾਨ ਸੀ ਉਹ ਸਾਰੇ ਦਾ ਸਾਰਾ ਸਮਾਨ ਜਿਹੜਾ ਆ ਪਾਣੀ ਦੇ ਵਿੱਚ ਰੁੜ ਗਿਆ।
ਗਰੀਬ ਪਰਿਵਾਰ ਸੀਗਾ, ਮਿਹਨਤ ਮਜ਼ਦੂਰੀ ਕਰਦਾ ਹੈ, ਦਿਹਾੜੀ ਧੱਪਾ ਕਰਦਾ ਹੈ ਔਰ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਇੱਕ ਇੱਕ ਰੁਪਈਆ ਕਰਕੇ ਇਹ ਸਾਰਾ ਪੈਸਾ ਜਿਹੜਾ ਇਕੱਠਾ ਕਰਕੇ ਤੇ ਇਹ ਇਹਨਾਂ ਨੇ ਬਣਾਇਆ ਸੀਗਾ ਘਰ, ਪਰ ਹੁਣ ਘਰ ਦੀ ਇੱਕ ਇੱਟ ਤੱਕ ਜਿਹੜੀ ਹੈ ਉਹ ਨਹੀਂ ਲੱਭੀ। ਗੱਲਬਾਤ ਕਰਾਂਗੇ, ਮੇਰੇ ਨਾਲ ਪਰਿਵਾਰਕ ਮੈਂਬਰ ਨੇ, ਪਰਿਵਾਰ ਦੇ ਜੀ ਮੌਜੂਦ ਹੈਗੇ ਨੇ। ਮਾਂ, ਇਹ ਘਰ ਤੁਹਾਡਾ ਹੀ ਹੈ?
ਹਾਂਜੀ ਜੀ, ਸਾਡਾ ਹੀ ਹੈ, ਦਿਓਰ ਦਾ ਛੋਟਾ ਇਹਦਾ।
ਅੱਛਾ।
ਘਰ ਬਣਾਇਆ, ਬੜਾ ਪੈਸਾ ਪੰਜਾ ਪੰਜਾ ਕਰਕੇ ਜੋੜਿਆ ਤੇ ਘਰ ਕੁੱਲਾ ਬਣਾਇਆ ਤੇ ਉੱਤੋਂ ਤੇ ਕਿਤੇ ਗਲ ਦਾ ਲੀੜਾ ਵੀ ਨਹੀਂ ਕੱਢਿਆ ਵਿੱਚੋਂ ਅਸੀਂ।
ਦੋ ਸੀਗੇ ਕਮਰੇ ਇੱਥੇ?
2 ਕਮਰੇ ਸੀ, 2 ਕਮਰੇ, ਇੱਕ ਰਸੋਈ ਹੈ, ਕੱਚੀ ਹੈ ਰਸੋਈ ਸਮਝ ਲੈ। ਤੇ ਕਮਰੇ ਦੇ ਵਿੱਚ ਕੁਛ ਨਹੀਂ ਸਾਨੂੰ ਲੱਭਾ। ਮੁੜੇ ਤੇ ਰੇ ਬੰਨ ਮਾਰਦੇ ਹੀ ਆ, ਬਸ ਬੰਨਾਂ ਦੇ ਵਿੱਚ ਰੇ ਘਰ ਦੇ ਸਮਾਨ ਵੀ ਨਹੀਂ ਕੱਢਿਆ ਉਹਨਾਂ ਨੇ ਵੀ ਕਿਤੇ ਸਮਾਨ ਹੀ ਕੱਢ ਲੈਣ। ਕੱਪੜੇ ਧੋਣ ਵਾਲੀ ਮਸ਼ੀਨ ਰੱਖੀ ਦੀ ਸੀ, ਚਲੋ ਪਿਆਹਾ ਜੋੜ ਜੋੜ ਕੇ ਉਹਨੂੰ ਬਣਾਇਆ ਦਾ ਸੀ ਕੁਛ, ਤੇ ਚਲੋ ਇਹ ਵੀ ਰੁੜ ਗਿਆ ਸਾਡਾ। ਸਾਨੂੰ ਦਿਹਾੜੀ ਲਾਉਂਦੇ ਸੀ, ਦਿਹਾੜੀ।
ਕੰਮ ਕਾਰ ਕੀ ਕਰਦੇ? ਅੱਛਾ, ਦਿਹਾੜੀ ਲਾ ਕੇ ਰੁਪਈਆ ਰੁਪਈਆ ਇਕੱਠਾ ਕਰਕੇ ਤੇ ਇਹ 2 ਕਮਰੇ ਪਾਏ ਸੀਗੇ?
ਕਮਰੇ ਪਾਏ ਸੀ, ਹਾਂ, 2 ਕਮਰੇ ਪਾਏ ਸੀ।
ਤੇ 2 ਕਮਰਿਆਂ 'ਚ ਸਮਾਨ ਕੀ ਕੀ ਸੀਗਾ?
ਬੈੱਡ ਹੀ, ਗੱਡ ਅਲਮਾਰੀ ਸੀ, ਕੂਲਰ ਹੀ, ਫਿਰ ਕੱਪੜੇ ਧੋਣ ਵਾਲੀ ਮਸ਼ੀਨ ਹੀ, ਕਲ ਕੇ ਕੁਛ ਨਹੀਂ ਕੱਢਿਆ ਵਿੱਚੋਂ।
ਕੁਛ ਲੱਭਾ ਵੀ ਨਹੀਂ? ਕਿੱਥੇ ਗਈ ਮਸ਼ੀਨ, ਬੈੱਡ ਕਿੱਥੇ ਗਏ?
ਕੁਛ ਨਹੀਂ ਲੱਭਾ, ਕੁਛ ਨਹੀਂ ਲੱਭਾ ਸਾਨੂੰ। ਦੇਖਣ ਦੇ ਕਿਤੇ ਪਾਣੀ ਸੁੱਕ ਜੇ ਤੇ ਦੇਖੀਏ ਕਿੱਥੇ ਹੈ, ਕਿਤੇ ਨਹੀਂ ਲੱਭਾ ਪਾਣੀ ਸਾਨੂੰ ਤੇ ਕਿਤੇ ਨਹੀਂ ਲੱਭਾ।
ਤੇ ਕੱਪੜਾ ਲੀੜਾ ਵੀ ਉਦਾਂ ਰਹਿ ਗਿਆ?
ਹਾਂ, ਕੱਪੜਾ ਲੀੜਾ ਵੀ ਕੁਛ ਨਹੀਂ ਕੱਢਿਆ ਨਾ, ਵਿੱਚ ਰੁੜ ਗਿਆ। ਗਲ 'ਚ ਹੀ ਜਿਹੜੇ ਪਾਏ ਦੇ ਕੱਪੜੇ, ਉਹੋ ਹੀ ਕੱਪੜੇ ਆ, ਉਹ ਪਾ ਕੇ ਜੀ ਚਲੋ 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 ਪਾਣੀ ਆ ਜਾਣਾ ਹੈ, ਕਿਹਾ ਲੰਘ ਜਾਣਾ ਇਦਾਂ ਹੀ ਚ।
ਨਹੀਂ, ਤੁਹਾਨੂੰ ਪਹਿਲਾਂ ਪਤਾ ਨਹੀਂ ਲੱਗਾ ਜਦੋਂ ਆ ਬਿਲਕੁਲ ਤਾਂ ਤੁਹਾਡੇ ਅੱਖਾਂ ਦੇ ਸਾਹਮਣੇ ਤਾਂ ਤੁਸੀਂ ਹੈ, ਮੰਨ ਲਓ ਜਦੋਂ ਤੁਸੀਂ ਦਾ ਪਾਣੀ ਚੜਿਆ, ਬੰਨ ਟੁੱਟਣ ਲੱਗਾ, ਤਾਂ ਤੁਹਾਨੂੰ ਪਤਾ ਨਹੀਂ ਲੱਗਾ ਕਿ ਅਸੀਂ ਆਪਣਾ ਸਮਾਨ ਪਹਿਲਾਂ ਕੱਢ ਲਈਏ ਘਰੋਂ?
ਸਮਾਨ ਨਹੀਂ ਕੱਢਿਆ, ਸਮਾਨ ਨਾਲ ਤਾਂ ਦਿਖਿਆ ਹੀ ਨਹੀਂ। ਹੁਣ ਤਾਂ ਕਹਿੰਦੇ ਬੰਨ ਬਾਜੇ, ਪਾਣੀ ਰੁਕ ਜਾਣਾ ਹੈ, ਬੰਨ ਬੰਨ ਦੋ, ਪਾਣੀ ਰੁਕ ਜਾਣਾ, ਬਸ ਉਧਰ ਹੀ ਧਿਆਨ ਲੋਕਾਂ ਦਾ। ਸਮਾਨ ਉਧਰੋਂ ਬਰਖਾ ਲੱਗੀ ਦੀ ਸੀ ਨਾ, ਆ ਨਹੀਂ ਕੱਢਿਆ ਸਮਾਨ, ਨਹੀਂ ਨਿਕਲਿਆ ਵਿੱਚੋਂ।
ਜਦੋਂ ਅੱਖਾਂ ਸਾਹਮਣੇ ਸਮਾਨ ਰੁੜ ਗਿਆ, ਇਹ ਜਿਹੜੇ 2 ਕੁੱਲੇ ਸੀਗੇ ਇਹ ਵੀ ਢਹਿ ਢੇਰੀ ਹੋ ਗਏ, ਤਾਂ ਕੀ ਫਿਰ ਕੀ ਮਨ ਦੇ ਵਿੱਚ ਖਿਆਲ ਆਇਆ ਕਿ ਇੱਕ ਇੱਕ ਪੈਸਾ ਜੋੜ ਕੇ ਬਣਾਇਆ?
ਬੜਾ ਬੁਰਾ ਹਾਲ ਹੋਇਆ, ਬਹੁਤ ਦਿਲ ਮਨ ਸੜਿਆ ਹੈ ਕਿ ਕਦੋਂ ਦੇ ਲੱਗੇ ਦੇ ਆ, ਜੋੜ ਜੋੜ ਕੇ ਪੈਸਾ ਜੋੜਿਆ ਕੱਲਾ ਕੱਲਾ ਕਰਕੇ, ਤੇ ਕੁਛ ਨਹੀਂ ਪੱਲੇ ਪਿਆ, ਕੁਛ ਨਹੀਂ ਪੱਲੇ ਪਿਆ, ਸਭ ਕੁਛ ਸਾਲ ਹੋ ਗਿਆ।
ਹੁਣ ਸੋਚਦੇ ਹੋ ਹੁਣ ਕਿ ਹੁਣ ਕੀ ਕਰਾਂਗੇ ਇੱਕ ਵਾਰ?
ਸੋਚਣ ਦੇ ਬਥੇਰਾ ਕੁਛ ਸੋਚੇਗੇ, ਹੁਣ ਕੀ ਕਰਾਂਗੇ। ਕੁੱਲੇ ਦੇ ਕਿਤੇ ਸਾਨੂੰ ਤਰਪਾਲ ਵੀ ਨਹੀਂ ਦਿੱਤੀ ਤੇ ਕਿਤੇ ਇੱਥੇ ਉਹ ਪਾ ਲੈ ਕਿਤੇ ਮਾਸਾ ਜਿਹਾ ਤਰਪਾਲ ਹੀ ਪਾ ਲਓ ਇੱਥੇ, ਤੇ ਇੱਥੇ 4 ਦਿਨ ਰੋਟੀ ਖਾ ਲਓ।
ਇਹ ਤਾਂ ਹੁਣ ਜਗ੍ਹਾ ਵੀ ਨਹੀਂ ਬਚੀ ਹੈ ਨਾ, ਅਜੇ ਵੀ ਪਾਣੀ ਦੇ ਨਾਲ ਹੀ ਹੈ ਸਾਰਾ।
ਜਗ੍ਹਾ ਵੀ ਨਹੀਂ, ਜਗ੍ਹਾ ਵੀ ਨਹੀਂ ਸਾਡੇ ਕੋਲ। ਹੁਣ ਇੱਥੇ ਟੋਆ ਪੈ ਗਿਆ, ਕਹਿੰਦੇ 100 ਫੁੱਟ ਤੋਂ ਟੋਆ, ਮੁੰਡੇ ਵੜੇ ਕਦੇ ਵਿੱਚ ਤੇ ਕਹਿੰਦੇ ਡੂੰਘਾ ਬੜਾ ਹੈ।
ਅੱਛਾ, ਇਹ ਡੂੰਘਾ, ਫਿਰ ਤਾਂ ਉਹ ਸਾਰਾ ਸਮਾਨ ਹੀ ਮੈਨੂੰ ਲੱਗਦਾ ਠਾਂਹ ਚਲਿਆ ਗਿਆ ਫਿਰ।
ਥੱਲੇ ਚਲ ਗਿਆ, ਬਹੁਤ ਥੱਲੇ ਚਲ ਗਿਆ ਨਾ। ਜੇ ਨਿਆਣੇ ਆਉਂ ਵਿੱਚ ਵੜੇ ਕਦੇ ਤੇ ਦਿਖੇ ਕਦੇ ਨਾ, ਤੇ ਕਹਿੰਦੇ ਬਹੁਤ ਡੂੰਘਾ ਹੈ, ਬੜਾ ਡੂੰਘਾ ਹੈ ਪਾਣੀ।
ਇਹ ਰੱਬ ਦੀ ਮਾਰ ਨੂੰ ਕਿਵੇਂ ਦੇਖਦੇ ਆ, ਜਿਹੜੇ ਇੱਕ ਤਾਂ ਗਰੀਬ ਹੈ, ਮਿਹਨਤ ਕੀਤੀ, ਉੱਤੋਂ ਰੱਬ ਦੀ ਮਾਰ ਵੱਜੀ?
ਇਹ ਰੱਬ ਨੇ ਮਾਰਿਆ ਹੈ ਬੰਦੇ ਨੂੰ, ਕਿੱਥੇ ਬੰਦੇ ਨੂੰ ਜਾਣਦਾ ਕੋਈ? ਇਹ ਰੱਬ ਦੀ ਕੀਤੀ ਹੈ। ਸਾਡਾ ਇੰਨੀ ਗਲਤੀ ਹੋ ਗਈ ਦੀ, ਹੁਣ ਉਹ ਪਛਤਾਣ ਦੇ ਤੇ ਵੀ ਸਮਾਨ ਕੱਢ ਲੈਂਦੇ, ਸਮਾਨ ਆਪਣਾ ਖਾਲੀ ਕਰਕੇ ਲੈ ਜਾਂਦੇ ਤਾਂ ਬਹਿ ਜਾਂਦੇ।
ਤਰਪਾਲ ਪਾ ਕੇ ਬੈਠੇ
ਉਹ ਤੇ ਕਿਹਾ ਅਸੀਂ ਇੰਨੀ ਬਹੁਤ ਪਛਤਾਣ ਦੇ ਆ, ਬੜਾ ਪਛਤਾਣ।
ਬਣਾਇਆ ਸੀ ਸਮਾਨ?
ਨਵਾਂ ਨਵਾਂ ਘਰ ਬਣਾਇਆ, ਨਵਾਂ।
ਕਿੰਨਾ ਕੁ ਚਿਰ ਹੋਇਆ ਸੀ ਇਹ ਘਰ ਬਣਾਏ ਨੂੰ?
ਇਸ ਕੂਲਰ ਦਾ
ਇਹ ਹੋ ਗਿਆ 10 ਕੁ ਸਾਲ ਹੋ ਗਿਆ। ਅੱਛਾ। ਘਰ ਪਾਏ ਦੇ 10 ਸਾਲ ਹੋ ਗਿਆ। ਹਾਂ।
ਤੇ ਸਮਾਨ ਵਿੱਚ ਨਵਾਂ ਲਿਆ ਕੇ ਰੱਖਿਆ?
ਸਮਾਨ ਨਵਾਂ ਲੈ ਕੇ ਰੱਖਿਆ ਇਹਦੇ ਵਿੱਚ।
ਕੂਲਰ ਦੀਆਂ ਕਿਸ਼ਤਾਂ ਦੇਣੀਆਂ।
ਆਏ।
ਅੱਛਾ, ਕੂਲਰ ਜਿਹੜਾ ਰੁੜਿਆ ਉਹਦੀਆਂ?
ਉਹਦੀਆਂ ਕਿਸ਼ਤਾਂ ਦੇਣੀਆਂ ਲੈ ਚੌਕਰੀਆਂ।
ਅੱਛਾ, ਕਿਸ਼ਤਾਂ ਤੇ ਕੂਲਰ ਲਿਆਂਦਾ ਤੇ ਉਹ ਰੁੜ ਗਿਆ।
ਹਾਂਜੀ, ਕਿਸ਼ਤਾਂ ਤੇ ਲੈਂਦੀ ਮਸ਼ੀਨ, ਕੂਲਰ ਵੀ ਕਿਸ਼ਤਾਂ ਤੇ ਲੈ ਕੇ ਉੱਥੇ ਥੋੜ੍ਹੇ ਥੋੜ੍ਹੇ ਪੈਸੇ ਉਹਨੂੰ ਦੇ ਕੇ ਮੁੰਡੇ ਨੂੰ, ਸੰਜੀਵ ਨੂੰ, ਤੇ ਉੱਥੋਂ ਚੀਜ਼ਾਂ ਲਈਆਂ।
ਕਿੰਨੀਆਂ ਕੁ ਕਿਸ਼ਤਾਂ ਰਹਿੰਦੀਆਂ ਹਜੇ ਕੂਲਰ ਦੀਆਂ?
ਪਤਾ ਨਹੀਂ ਕਿੰਨੀਆਂ ਰਹਿੰਦੀਆਂ, ਕਹਿੰਦੀ ਦੋ ਖਰੇ ਤਿੰਨ ਰਹਿ ਗਈਆਂ ਨੇ। ਅੱਛਾ। ਹਾਂਜੀ, ਦੋ ਤਿੰਨ ਹੀ ਰਹਿ ਗਈਆਂ ਨੇ। ਕੂਲਰ ਦੀ ਮਸ਼ੀਨ ਵੀ ਉੱਥੋਂ ਲਈ ਸੀ, ਉਹਦੀਆਂ ਮੁਕਾਤੀਆਂ ਮਸ਼ੀਨ ਦੀਆਂ, ਮਸ਼ੀਨ ਵੀ ਰੁੜ ਗਈ, ਉਹ ਵੀ ਕੂਲਰ ਵੀ ਰੁੜ ਗਿਆ। ਦੂਸਰੀ ਜਿਹੜੀ ਚਲਦੀ ਫਿਰਦੀ ਮਸ਼ੀਨ, ਉਹ ਕੀ ਕਹਿੰਦੇ ਰਸੋਈ ਜਿਹੜੀ, ਉਹ ਵੀ ਰੁੜ ਗਈ। ਪੇਟੀ ਵੀ, ਬਾਕਸ ਬੈੱਡ ਵੀ, ਕੱਪੜਿਆਂ ਦੇ ਭਰੇ ਦੇ ਸੱਤ ਰਜਾਈਆਂ ਸੀ ਅੱਠ ਵਿੱਚ, ਦੋ ਕੰਬਲ 2-2 ਹਜ਼ਾਰ ਦੇ ਕਿਸ਼ਤਾਂ ਤੇ ਲਏ ਦੇ, ਜਿਹੜੇ ਆਂਦੇ ਨੀ ਗੱਡੀ ਲੈ ਕੇ, ਉਹਨਾਂ ਕੋਲੋਂ ਵੀ ਕਿਸ਼ਤਾਂ ਤੇ ਲਏ ਦਾ ਸਮਾਨ, ਉਹ 2-2 ਹਜ਼ਾਰ ਦੇ ਕੰਬਲ ਦਿੱਤੇ ਉਹਨਾਂ ਨੇ, ਉਹ ਵੀ ਰੁੜ ਗਏ, ਨਵੇਂ ਨਵੇਂ ਕੱਪੜੇ।
ਤਾਂ ਉਹ ਮੈਨੂੰ ਲੱਗਦਾ ਜਿਹੜਾ ਕਿਸ਼ਤਾਂ ਤੇ ਕੂਲਰ ਸੀ ਉਹਦਾ ਸਟੈਂਡ ਬਸ ਰਹਿ ਗਿਆ, ਬਾਕੀ ਤਾਂ ਉਹ ਕੂਲਰ ਨਹੀਂ ਲੱਗਦਾ ਲੱਭਾ, ਕਿਉਂਕਿ ਇੱਥੇ ਡੂੰਘਾ ਚਲਿਆ ਗਿਆ। ਚਲੋ ਕੋਈ ਨਾ ਮਾਂ, ਰੋ ਨਾ, ਜੇ ਰੱਬ ਨੇ ਮਾਰ ਮਾਰੀ ਹੈ ਤੇ ਕੋਈ ਨਹੀਂ, ਰੱਬ ਦੇ ਬੰਦੇ ਵੀ ਬਹੁਤ ਹੈ ਬਾਂਹ ਫੜਨ ਵਾਲੇ, ਫੜਨਗੇ, ਬਹੁਤ ਬੰਦੇ ਨੇ। ਰੱਬ ਨੇ ਜੇ ਮਾਰ ਮਾਰੀ ਹੈ ਤਾਂ ਉਹ ਸਾਰਿਆਂ ਦਾ ਹੀ ਵਸੀਲਾ ਕਰਦਾ ਹੈ, ਫਿਰ ਬੰਦੇ ਹੁੰਦੇ ਨੇ ਬਾਂਹ ਫੜਨ ਵਾਲੇ ਉਹਦੇ ਰੱਬ ਦੇ ਵੀ। ਤਾਂ ਇਹ ਤਸਵੀਰਾਂ ਨੇ ਇੱਧਰ, ਇਹ ਆਹ ਰਸੋਈ ਸੀਗੀ, ਆਹ ਭਾਂਡੇ ਬਚੇ ਜੇ ਸਿਰਫ, ਆਹ ਇੰਨੇ ਕੁ ਭਾਂਡੇ ਰਹਿ ਗਏ ਆ ਜਿਹੜੇ ਬਚੇ ਸੀ ਇਸ ਘਰ ਦੇ। ਔਰ ਇਹ ਰਸੋਈ ਦੇ ਵਿੱਚ ਤਾਂ ਗਾਰ, ਕੱਚੀ ਰਸੋਈ ਸੀਗੀ, ਪਰ ਇਹ ਗਾਰ ਬਹੁਤ ਚੜ੍ਹ ਚੁੱਕੀ ਹੈ। ਤੁਸੀਂ ਦੇਖ ਹੀ ਸਕਦੇ ਹੋ ਕਿ ਗਾਰ ਇੰਨੀ ਕੁ ਜ਼ਿਆਦੀ ਹੈ ਕਿ ਮੇਰਾ ਸਿਰ ਜਿਹੜਾ ਵਾ ਨਾ, ਉਹ ਤਾਂਹ ਨਹੀਂ ਹੁੰਦਾ, ਇੰਨੀ ਜ਼ਿਆਦਾ ਗਾਰ ਇੱਥੇ ਆ ਚੁੱਕੀ ਹੈ। ਔਰ ਆਹ ਬਚਿਆ ਜੇ ਗਰੀਬ ਦਾ, ਆਹ ਕੱਪ ਬਚੇ ਜੇ ਗਰੀਬਾਂ ਦੇ, ਉਹ ਆਹ ਡਰੰਮੀ ਇੱਕ ਰਹਿ ਗਈ ਹੋਣੀ ਆ, ਤੇ ਆਹ ਜਿਹੜੇ ਕੱਪ ਜਿਹੜੇ ਸੀ ਉਹ ਸਾਰੇ, ਬਾਕੀ ਚੁੱਲ੍ਹਾ, ਕੋਈ ਹੋਰ ਸਮਾਨ, ਜਾਂ ਕੜਛੀਆਂ ਟੰਗੀਆਂ ਰਹਿ ਗਈਆਂ ਵਾ, ਬਾਕੀ ਹੋਰ ਕੁਝ ਵੀ ਨਹੀਂ ਲੱਭਾ ਇੱਥੋਂ। ਇੰਨੀ ਗਾਰ ਇੱਥੇ ਚੜ ਚੁੱਕੀ ਆ, ਇੰਨਾ ਪਾਣੀ ਸੀਗਾ ਸਾਰਾ। ਤੇ ਆਹ ਕੱਪ ਜਿਹੜੇ ਆ ਨਾ, ਕੱਪ ਰਹਿ ਗਏ ਜੇ ਦੋਸਤੋ। ਇਹ ਰੱਬ ਨੇ ਮਾਰ ਤਾਂ ਮਾਰੀ ਆ, ਪਰ ਇਹ ਗਰੀਬ ਮਰ ਗਿਆ, ਗਰੀਬ ਵੀ ਮਰਿਆ ਅੱਜ। ਇਹ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਹੁਤ ਬੁਰੇ ਹਾਲਾਤ ਨੇ। ਹੁਣ ਕੀ ਮੰਗ ਕਰਦੇ ਹੋ?
ਮੰਗ ਕੀ ਵੀ ਆਏ ਇਹ ਲੀਡਰ ਆਏ ਇਹ, ਅਰੁਣਾ ਚੌਧਰੀ ਵੀ ਆਈ ਸੀ ਬੀਬੀ, ਫਿਰ ਵੀ ਆਏ ਇਹ, ਕੀ ਕਹਿੰਦੇ, ਸ਼ਮਸ਼ੇਰ ਸਿੰਘ ਵੀ ਆਏ ਇਹ, ਤੇ ਉਹ ਕੁਛ ਨਹੀਂ ਬੋਲੇ, ਉਹਨਾਂ ਨੇ ਕੁਛ ਨਹੀਂ ਕਿਹਾ। ਉਹ ਕਹਿੰਦੇ ਕੋਈ ਗੱਲ ਨਹੀਂ, ਬਣ ਜਾਏਗਾ ਤੁਹਾਡਾ, ਵੀ ਕਰ ਦਾਂਗੇ, ਕਹਿੰਦੇ ਜਰਾ ਕੁ ਹਟ ਕੇ ਕਰਾਂਗੇ ਵੀ, ਤੇ ਏਦਾਂ ਹੀ ਬਸ ਕਰ।
ਵਿਸ਼ਵਾਸ ਹੈਗਾ ਦੋਹਰੇ ਬਣ ਪਾਊਗਾ ਕਿ ਨਹੀਂ?
ਪਤਾ ਨਹੀਂ, ਅਸੀਂ ਤੇ ਕਿਹਾ ਸਾਨੂੰ 5-5 ਮਰਲੇ ਪਲਾਟ ਦਵਾ ਦਿਓ ਕਿਤੇ ਉੱਚੀ ਥਾਂ ਤੇ, ਉੱਥੇ ਜਾ ਕੇ ਕਮਰੇ ਪਾਈਏ, ਡੱਬਰ ਦੇ ਕੰਢਾ ਨਾ ਰਹੀਏ ਸਾਨੂੰ। ਇੰਨੀ ਮੰਗ ਅਸੀਂ ਕੀਤੀ ਸੀ।
ਉਮੀਦ ਹੈਗੀ ਆ ਫਿਰ ਕਿ ਵਸਾਂਗੇ ਇੱਕ ਵਾਰੀ ਫਿਰ?
ਹਾਂਜੀ, ਇੱਥੇ ਨਹੀਂ, ਇੱਥੇ ਡਰ ਗਏ ਅਸੀਂ। ਇੱਥੇ ਡਰ ਗਏ। ਜੇ ਸਰਕਾਰ ਚੰਗੀ ਹੋਵੇ ਤਾਂ ਸਾਨੂੰ ਕਿਤੇ ਉੱਚੇ ਮਕਾਨ ਪੇ ਅਸੀਂ ਉੱਚੀ ਥਾਂ ਪਾਈਏ ਪਏ ਜਾ ਕੇ, ਸਾਨੂੰ ਜਗ੍ਹਾ ਹੀ ਦੇ ਦੇਣ 5-5 ਮਰਲੇ ਤੇ ਚਲੋ ਮਿਹਨਤ ਮਜ਼ਦੂਰੀ ਕਰਕੇ ਕੁੱਲਾ ਤਰਪਾਲਾ ਤਰਪੂਲਾ ਪਾ ਕੇ ਉੱਥੇ ਗੁਜ਼ਾਰਾ ਕਰ ਲਾਂਗੇ। ਤੇ ਚਲੋ ਸਾਨੂੰ 5-5 ਮਰਲੇ ਪਲਾਟ ਮਿਲ ਜੇ, ਹੋਰ ਕੁਛ ਨਹੀਂ ਸਾਨੂੰ ਚਾਹੀਦਾ ਵੀ ਉਹ ਮਿਹਨਤ ਕਰਕੇ ਕਰ ਲਾਂਗੇ। ਜੇ ਦੇਣਗੇ ਤਾਂ ਵੀ ਠੀਕ ਹੈ, ਨਹੀਂ ਦੇਣਗੇ ਤਾਂ।
ਤਾਂ ਇਹ ਹਾਲਾਤ ਨੇ ਦੋਸਤੋ, ਜਿੱਥੇ ਹੜ੍ਹ ਦੀ ਮਾਰ ਪਈ ਹੈ ਤਾਂ ਇਹ ਘਰ ਜਿਹੜੇ ਆ ਉਹ ਟੋਟਲੀ ਤਬਾਹ ਹੋ ਚੁੱਕੇ ਆ। ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਜਰੂਰ ਇੱਥੇ ਜਿੰਨੀ ਵੀ ਮਦਦ ਹੈ ਜਾਂ ਪ੍ਰਸ਼ਾਸਨ ਸੁਣ ਰਿਹਾ ਹੋਵੇ ਤਾਂ ਪ੍ਰਸ਼ਾਸਨ ਵੀ ਜਰੂਰ ਪਹੁੰਚੇ, ਇਹਨਾਂ ਦੀ ਸਾਰ ਲਵੇ, ਇਹਨਾਂ ਦੀ ਜਿਹੜੇ ਗਰੀਬ ਮਿਹਨਤ ਮਜ਼ਦੂਰੀ ਕਰਕੇ ਜਿਨ੍ਹਾਂ ਨੇ ਘਰ ਬਣਾਇਆ ਹੋਵੇ ਜਾਂ ਜਿਹੜੇ ਮੇਰੇ ਵੀਰ ਸਾਥ ਦੇਣਾ ਚਾਹਣ, ਕੋਈ ਵੀ NRI ਭਰਾ ਕੋਈ ਵੀ, ਤਾਂ ਉਹ ਜ਼ਰੂਰ ਇੱਕ ਵਾਰੀ ਇਸ ਚੀਜ਼ ਨੂੰ ਦੇਖ ਕੇ ਤੇ ਇਹਨਾਂ ਦੀ ਸਾਰ ਜਿਹੜੀ ਇਹਨਾਂ ਦੀ ਬਾਂਹ ਫੜ ਸਕਦੇ ਨੇ। ਜੇਕਰ ਇਹ ਆਫਤ ਆਈ ਹੈ ਤਾਂ ਉਹ ਕੁਦਰਤੀ ਮਾਰ ਹੈ, ਪਰ ਉਹ ਪਰਮਾਤਮਾ ਦੇ ਵੀ ਐਸੇ ਬਹੁਤ ਸਾਰੇ ਜੀਅ ਨੇ ਜਿਹੜੇ ਲੋਕਾਂ ਦੀਆਂ ਬਾਹਾਂ ਵੀ ਫੜਦੇ ਨੇ। ਤਾਂ ਇਹਨਾਂ ਦੀ ਆਸ ਹੈ, ਚਲੋ ਇਹ ਨੁਕਸਾਨ ਤਾਂ ਬਹੁਤ ਹੋਇਆ, ਇਹਦੀ ਭਰਪਾਈ ਨਹੀਂ ਕੋਈ ਕਰ ਸਕਦਾ, ਪਰ ਇੰਨੀ ਮਦਦ ਜ਼ਰੂਰ ਹੈ ਕਿ ਇਹਨਾਂ ਨੂੰ ਫਿਰ ਤੋਂ ਪੈਰਾਂ ਸਿਰ ਖੜੇ ਹੋਣ ਦੇ ਵਿੱਚ ਮਦਦ ਜਿਹੜੀ ਉਹ ਜ਼ਰੂਰ ਕੀਤੀ ਜਾ ਸਕਦੀ ਹੈ। ਕੈਮਰਾਮੈਨ ਵਰਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਗੁਰਦਾਸਪੁਰ।